ਜੋਤ, ਬੈਠੀ ਆ?
ਹਾਂਜੀ ਵੀਰ ਜੀ।
ਤੇ ਇੱਧਰ ਮੈਂ ਮਿਸਤਰੀ ਲਾਏ ਸੀ ਤੇ ਉਹ ਫੇਰਾ ਫੂਰਾ ਮਾਰਨਾ ਸੀ ਉੱਧਰ।
ਕੋਈ ਗੱਲ ਨਹੀਂ ਵੀਰ ਜੀ, ਉੱਥੇ ਬੰਦੇ ਹੁੰਦੇ ਆ, ਤੁਸੀਂ ਆਪ ਹੀ ਫੇਰਾ ਫੂਰਾ ਮਾਰ ਲਓ, ਮੈਂ ਕੀ ਵੇਖਣਾ।
ਉਹ ਚੱਲ ਮੈਂ ਆਪਣੇ ਪਸੰਦ ਦਾ ਤੂੰ ਕਰਾ ਲਾ ਨਾ ਜਿੱਦਾਂ ਵੀ ਕੰਮ ਕਰਾਉਣਾ। ਉਹਦਾ ਨਕਸ਼ਾ ਤੇ ਮੈਂ ਉਹਨੂੰ ਸਾਰਾ ਇਹੋ ਹੀ ਕਿਹਾ ਵਾ ਕਿ ਜਿੱਦਾਂ ਦੀ ਇੱਧਰ ਪਈ ਆ ਨਾ, ਉਦਾਂ ਦੀ ਪਾ ਦੇ ਉੱਧਰ ਵੀ।
ਕੋਈ ਨਹੀਂ। ਅੱਛਾ। ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ ਵੀਰ ਜੀ, ਜੋ ਤੁਸੀਂ ਕਿਹਾ ਵਾ ਨਾ, ਚੰਗਾ ਹੀ ਕਿਹਾ।
ਠੀਕ ਆ ਨਾ, ਇਦਾਂ ਦੀ ਵੀ ਉੱਧਰ ਪੈ ਜੂ ਤੇ?
ਹਾਂਜੀ, ਹਾਂਜੀ।
ਆਹ ਕਮਰੇ ਖੁੱਲੇ ਆ ਵਾਹਵਾ।
ਹਾਂਜੀ।
ਚੱਲ ਇਹ ਆ ਦੋ ਮਗਰ ਬਣ ਜਾਣੇ ਆ।
ਹਾਂਜੀ।
ਤੇ ਰਸੋਈ ਹੋ ਜੂ ਤੇ ਲੋਬੀ ਹੋ ਜੂਗੀ, ਹਨਾ?
ਹਾਂਜੀ, ਹਾਂਜੀ।
ਤੇ ਉਧਰੋਂ ਨਹੀਂ ਆਇਆ ਫੋਨ ਫਾਨ ਕੋਈ?
ਨਹੀਂ ਵੀਰ ਜੀ, ਫੋਨ ਤੇ ਆਇਆ ਸੀ ਉਹਨਾਂ ਦਾ, ਐਵੇਂ ਮਿਸ ਕਾਲ ਜਿਹੀ ਕੀਤੀ ਸੀ ਉਹਨਾਂ ਨੇ।
ਅੱਛਾ।
ਪਰ ਮੈਂ ਨਹੀਂ ਚੁੱਕਿਆ ਹੈਗਾ।
ਕਿੰਨੇ ਕੀਤੇ ਸੀ?
ਸੰਦੀਪ ਦੇ ਫੋਨ ਤੋਂ ਹੀ ਆਇਆ ਸੀ।
ਜੇ ਹੁਣ ਆਊਗਾ ਨਾ ਤੇ ਤੂੰ ਚੁੱਕ ਲਈਂ, ਭਲਾ ਕਹਿੰਦੇ ਕੀ ਆ ਉਹ।
ਚਲੋ ਕੋਈ ਨਹੀਂ, ਮੈਂ ਕਹਿ ਦੂੰਗੀ।
ਤੇ ਨਾਲੇ ਨਾ ਉਹ ਪੈਲੀ ਦਾ ਵੀ ਕੰਮ ਹੋ ਗਿਆ ਵਾ।
ਅੱਛਾ।
ਉਹ ਹੋਈ ਸੀ ਮੇਰੀ ਗੱਲ ਤਹਿਸੀਲਦਾਰ ਨਾਲ, ਤੇ ਉਹ ਕਹਿਣ ਡਿਆ ਸੀ ਵੀ ਕੋਈ ਗੱਲ ਨਹੀਂ, ਤੁਹਾਡੇ ਨਾਂ ਚੜ੍ਹ ਜਾਣੀ ਆ 15-20 ਦਿਨਾਂ ਨੂੰ।
ਤੇ ਵੀਰ ਜੀ, ਜਿੱਦਾਂ ਹੁਣ ਪੈਲੀ ਮੇਰੇ ਨਾਂ ਚੜ੍ਹ ਜਾਣੀ ਆ, ਤੇ ਜੇ ਉਹ ਚਾਹੁਣ ਤੇ ਆਪਣੇ ਨਾਂ ਨਹੀਂ ਕਰਾ ਸਕਦੇ?
ਉਹ ਨਹੀਂ ਨਹੀਂ, ਐਦਾਂ ਨੀ ਗਾ ਹੁੰਦਾ। ਜਦੋਂ ਐਦਾਂ ਦਾ ਕੰਮ ਹੋ ਜੇ ਨਾ, ਫਿਰ ਉਧਰੋਂ ਹਿੱਸਾ ਮਿਲ ਜਾਂਦਾ ਹੁੰਦਾ ਵਾ।
ਅੱਛਾ।
ਉਦਾਂ ਡਏ ਆ ਪੈਰਵਾਈ ਕਰਨ ਉਹ ਵੀ, ਵੀ ਕਿਸੇ ਤਰੀਕੇ ਨਾਲ ਨਾ ਜਾਵੇ ਪੈਲੀ ਉਧਰ। ਪਰ ਇਹ ਆ ਵੀ ਇਹ ਹੱਲ ਹੋ ਜਾਣਾ ਵਾ ਸਾਡਾ ਛੇਤੀ।
ਚਲੋ ਕੋਈ ਨਹੀਂ ਵੀਰ ਜੀ, ਤੁਹਾਨੂੰ ਜਿੱਦਾਂ ਵੀ ਠੀਕ ਲੱਗਦਾ ਵਾ ਨਾ, ਤੁਸੀਂ ਠੀਕ ਹੀ ਕਰੋਗੇ, ਤੁਸੀਂ ਥੋੜ੍ਹੀ ਮਾੜਾ ਸੋਚਣਾ ਵਾ।
ਚੱਲ ਜੇ ਫੋਨ ਆਊਗਾ ਨਾ ਉਧਰੋਂ ਤੇ ਹੁਣ ਚੁੱਕ ਕੇ ਤੇ ਫਿਰ ਦੱਸੀਂ ਭਲਾ ਕੀ ਆਂਦੇ ਆ।
ਕੋਈ ਗੱਲ ਨਹੀਂ।
ਆਹੋ।
ਮੈਂ ਕਰੂੰਗੀ ਗੱਲ, ਭਲਾ ਕੀ ਆਂਦੇ ਆ। ਪਰ ਵੀਰ ਜੀ, ਉਹਨਾਂ ਨਾਲ ਗੱਲ ਕਰਨ ਨੂੰ ਜੀ ਨਹੀਂ ਕਰਦਾ। ਉਹਨਾਂ ਕੰਮ ਥੋੜ੍ਹੀ ਚੰਗੇ ਕੀਤੇ ਆ, ਨਾ ਉਹਨਾਂ ਸਿੱਧੀ ਕੋਈ ਗੱਲ ਕਰਨੀ ਆ। ਹੁਣ ਵੀ ਜੇ ਸੰਦੀਪ ਦਾ ਫੋਨ ਆਊਗਾ ਤੇ ਜੇ ਕੋਈ ਉਦਾਂ ਦੀ ਗੱਲ ਕਰਤੀ, ਫਿਰ ਮੇਰੇ ਮੂੰਹੋਂ ਨਿਕਲ ਗਈ, ਫਿਰ ਕਹਿਣਾ ਵਾ ਵੀ ਸਾਨੂੰ ਗੱਲਾਂ ਕਰਦੀ।
ਚੱਲ ਪਤਾ ਤੇ ਲੱਗੇ ਵੀ ਹੁਣ ਚਾਹੁੰਦੇ ਕੀ ਆ ਉਹ।
ਨਹੀਂ ਨਹੀਂ, ਜੇ ਤੁਸੀਂ ਕਿਹਾ ਵਾ ਨਾ, ਮੈਂ ਫੋਨ ਚੁੱਕ ਲੂੰਗੀ। ਅੱਗੇ ਮੈਂ ਤੁਹਾਡੇ ਕਹਿਣ ਤੇ ਨਹੀਂ ਸੀ ਚੁੱਕਿਆ, ਤੁਸੀਂ ਕਹਿੰਦੇ ਸੀ ਨਾ ਮੇਰੀ ਗੱਲ ਕਰਾ।
ਆਹੋ, ਮੈਂ ਤੈਨੂੰ ਕਿਹਾ ਸੀ, ਚੱਲ ਜੇ ਬਾਰ-ਬਾਰ ਕਰੂਗੀ ਨਾ, ਤੇ ਫਿਰ ਚੁੱਕ ਕੇ ਤੇ ਵੇਖੀਂ ਭਲਾ ਵੀ ਕੀ ਆਂਦੀ ਆ।
ਚਲੋ ਕੋਈ ਹਾਂਜੀ।
ਕੋਈ ਨਾ ਕੋਈ ਗੱਲ ਕਰਨਗੇ ਹੀ। ਉਦਾਂ ਡਏ ਆ ਪੈਰਵਾਈ ਕਰਨ, ਮੈਨੂੰ ਆਉਣ ਡਿਆ ਸੀ ਫੋਨ ਉਹਦਾ ਤਹਿਸੀਲਦਾਰ ਦਾ।
ਅੱਛਾ।
ਵੀ ਇਹ ਕਹਿੰਦੇ ਸੀ ਪੈਸੇ ਤੁਹਾਨੂੰ ਦੇ ਦਿੰਨੇ ਆ ਤੇ ਤੁਸੀਂ ਪੈਲੀ ਜਿਹੜੀ ਆ ਉਹ ਸਾਡੇ ਹੱਕ 'ਚ ਕਰ ਦਿਓ ਇਹ। ਪਰ ਉਹ ਕਹਿਣ ਡਿਆ ਗਾੜੀਓਂ ਵੀ ਹੁਣ ਨਹੀਂ ਕੋਈ ਵੀ ਹੱਲ ਹੋਣਾ।
ਵੇਖ ਲਓ ਵੀਰ ਜੀ, ਕਿੱਦਾਂ ਦੇ ਦਿਮਾਗ ਵਾ ਨਾ। ਉਦਾਂ ਤੇ ਸੰਦੀਪ ਉਦਣ ਫੋਨ ਕਰਕੇ ਕਹਿੰਦੀ ਸੀ ਵੀ ਕੋਈ ਗੱਲ ਨਹੀਂ ਜੋਤ, ਘਰ 'ਚ ਗੱਲਾਂ ਹੋ ਹੀ ਜਾਂਦੀਆਂ ਵਾ, ਤੂੰ ਵਾਪਸ ਆ ਜਾ। ਪਰ ਆਪਣੇ ਕੰਮਾਂ ਤੋਂ ਫਿਰ ਨਹੀਂ ਮੁੜਦੇ ਹੈਗੇ, ਤੇ ਉੱਥੇ ਦੱਸੋ ਮੈਂ ਕੀ ਜਾਣਾ ਸੀ?
ਉਹ ਜਿੱਦਾਂ ਦੇ ਉਹਨਾਂ ਨੇ ਕੰਮ ਕੀਤੇ ਆ ਨਾ, ਜੇ ਤੂੰ ਅਜੇ ਵੀ ਟਾਈਮ ਨਾਲ ਨਾ ਦੱਸਦੀ, ਹੋ ਸਕਦਾ ਉਹਨਾਂ ਨੇ ਹੋਰ ਵੀ ਕੋਈ ਕਦਮ ਚੁੱਕ ਲੈਂਦੇ।
ਹੋਰ ਕੀ ਆ ਵੀਰ ਜੀ, ਸਮਝ ਨਹੀਂ ਆਉਂਦੀ ਵੀ ਉਦੋਂ ਕਰਾਂ ਕੀ। ਪਰ ਹੁਣ ਜਿਹੜਾ ਮੈਂ ਤੁਹਾਨੂੰ ਫੋਨ ਕਰ ਲਿਆ ਨਾ, ਕਦੇ ਕਦੇ ਸੋਚਦੀ ਆ ਵੀ ਚੰਗਾ ਹੀ ਕੀਤਾ।
ਚੱਲ ਫਿਰ ਮੈਂ ਮਿਸਤਰੀਆਂ ਵਾਲੇ ਫੇਰਾ ਮਾਰ ਕੇ ਆ ਗਿਆ, ਹੈਂ।
ਠੀਕ ਹੈ ਵੀਰ ਜੀ। ਵੀਰ ਜੀ ਵਿਚਾਰੇ ਵੱਲੋਂ ਮੇਰਾ ਕਿੰਨਾ ਸੋਚਦੇ ਆ, ਇੱਕ ਇੱਕ ਗੱਲ ਦਾ ਧਿਆਨ ਰੱਖਦੇ ਆ। ਮੈਂ ਤੇ ਇੱਕ ਵਾਰੀ ਨਹੀਂ ਕਿਹਾ ਕਿ ਮੈਨੂੰ ਘਰ ਪਾ ਦਿਓ, ਤੇ ਆਪੇ ਡਏ ਆ। ਤੇ ਇੱਕ ਭਾਬੀ ਵਿਚਾਰੇ ਜਿਹੜਾ ਮੇਰਾ ਇੰਨਾ ਸਾਥ ਦਿੰਦੇ ਆ, ਕੋਈ ਗੱਲ ਇਦਾਂ ਦੀ ਨਹੀਂ ਕਰਦੇ ਜਿੰਨਾ ਮੈਨੂੰ ਤੰਗੀ ਮਹਿਸੂਸ ਹੋਵੇ।
ਮੇਰਾ ਇਰਾਦਾ ਵਾ ਸੰਦੀਪ ਨੂੰ ਆਵਾਜ਼ ਮਾਰਦੀ ਆ, ਉਹਨੂੰ ਕਹਿੰਨੀ ਆ ਵੀ ਇੱਕ ਵਾਰ ਫੋਨ ਤੇ ਲਾ ਉਹਨੂੰ ਸਗਾਤ ਨੂੰ, ਗਾੜੀਓਂ ਕੀ ਬੋਲਦੀ ਆ। ਸੰਦੀਪ ਪੁੱਤ, ਗੱਲ ਸੁਣੀਂ ਮੇਰੀ।
ਹਾਂਜੀ ਮੰਮੀ, ਬੁਲਾਉਣ ਡੇ?
ਹੋ ਗਿਆ ਕੰਮ ਧੰਦਾ ਸਾਰਾ?
ਹਾਂਜੀ, ਹੋ ਗਿਆ ਕੰਮ।
ਲਿਆ ਦੇਣੀ ਸੀ ਸਬਜ਼ੀ ਸੁਬਜ਼ੀ, ਮੈਂ ਕੱਟ ਦਿੰਦੀ ਤੈਨੂੰ।
ਕੋਈ ਗੱਲ ਨਹੀਂ, ਸਬਜ਼ੀ ਕੱਟ ਲੈਂਦੇ ਆ, ਉਹ ਕਿਤੇ ਕਿੰਨਾ ਕੁ ਕੰਮ ਵਾ।
ਮੈਂ ਤੇ ਕਿਹਾ ਚੱਲ ਤੂੰ ਉਤਲਾ ਪੁਤਲਾ ਕਰ ਲੈ ਤੇ ਮੈਂ ਬੈਠੀ ਕੱਟ ਦਿੰਨੀ ਆ।
ਕੋਈ ਗੱਲ ਨਹੀਂ, ਤੁਸੀਂ ਦੱਸੋ ਕੀ ਗੱਲ ਸੀ?
ਗੱਲ ਮੈਂ ਕੀ ਕਰਨੀ ਸੀਗੀ, ਮੇਰਾ ਇਰਾਦਾ ਸੀ ਵੀ ਤੂੰ ਇੱਕ ਵਾਰ ਉਹਨੂੰ ਸੁਗਾਤ ਨੂੰ ਫੋਨ ਕਰਦੀ, ਗਾੜੀ ਕੁਛ ਨਾ ਕੁਛ ਤੇ ਉਹ ਦੱਸਦੀ ਤੈਨੂੰ।
ਮੰਮੀ, ਮੈਂ ਨਹੀਂ ਫੋਨ ਕਰਨਾ ਹੁਣ ਉਹਨੂੰ, ਤੁਹਾਨੂੰ ਪਤਾ ਤਾਂ ਹੈਗਾ ਬੋਲਦੀ ਕਿੱਦਾਂ ਅੱਗਿਓਂ।
ਚੱਲ ਧੀਏ ਕੋਈ ਗੱਲ ਨਹੀਂ, ਸਾਡਾ ਫਰਜ਼ ਬਣਦਾ ਵਾ, ਨਾਲੇ ਸਾਨੂੰ ਲੋੜ ਵਾ। ਤੇ ਨਾਲੇ ਤੂੰ ਸੁਣਾ ਦੀ ਉਹਨੂੰ ਵੀ ਜਿਹੜਾ ਕੰਮ ਸਾਡੇ ਨਾਲ ਕਰਕੇ ਗਈ ਆ ਨਾ, ਤੂੰ ਚੰਗੀ ਨਹੀਂ ਕਰਕੇ ਗਈ। ਸਾਰੇ ਪਿੰਡ ਦੇ ਵਿੱਚ ਥੂ ਥੂ ਹੋਣ ਡਈ ਆ, ਸਾਡਾ ਨੱਕ ਵੱਢਿਆ ਗਿਆ ਵਾ।
ਸਾਰੇ ਗੱਲਾਂ ਕਰਨ ਡੇ ਬਾਹਰ, ਬਾਹਰ ਜਾਣ ਨੂੰ ਜੀਅ ਨਹੀਂ ਕਰਦਾ।
ਨਹੀਂ ਕਰਦਾ ਕਿ ਮੇਰਾ ਤਾਂ ਕਿਸੇ ਦੇ ਵਿਆਹ ਸ਼ਾਦੀ ਜਾਣ ਨੂੰ ਜੀ ਨਹੀਂ ਕਰਦਾ। ਬੀਬੀਆਂ ਨੇ ਘੇਰਾ ਪਾ ਕੇ ਬਹਿ ਜਾਣਾ ਵਾ, ਭੈਣ ਤੇਰੀ ਨੂੰਹ ਚਲ ਗਈ ਆ, ਕੀ ਗੱਲ ਹੋਈ ਆ, ਪੈਸੇ ਵੀ ਲੈ ਗਈ ਆ। ਉਹਨਾਂ ਨੂੰ ਕੀ ਜਵਾਬ ਦਊਂਗੀ, ਕੀ ਦੱਸੂੰਗੀ ਉਹਨਾਂ ਨੂੰ ਮੈਂ?
ਪਰ ਉਹਨੇ ਤਾਂ ਨਹੀਂ ਨਾ ਸੋਚਿਆ ਇੱਕ ਵਾਰੀ ਵੀ।
ਉਹਨੂੰ ਸੋਚਣ ਦੀ ਕੀ ਲੋੜ ਵਾ, ਜਿਹਨੂੰ ਸਭ ਕੁਝ ਮਿਲ ਗਿਆ ਵਾ, ਉਹ ਸੋਚਦੀ ਸਾਡੇ ਬਾਰੇ?
ਉਹ ਤੇ ਕਹਿੰਦੀ ਹੋਣੀ ਬੇਇੱਜ਼ਤੀ ਹੋਊਗੀ ਇਹਨਾਂ ਦੀ, ਚੰਗਾ ਸਗੋਂ।
ਕਰਵਾ ਗਈ ਆ ਕਿ।
ਮਾਸੀ ਦਾ ਹਾਲ ਵੇਖ ਲਓ, ਹੁਣ ਮਾਸੀ ਦੀ ਲੋੜ ਸੀ ਤੇ ਮਾਸੀ ਚੱਲ ਗਈ ਆ।
ਨੀ ਧੀਏ, ਬਗਾਨਿਆਂ ਤੇ ਕਾਹਦੀ ਆਸ ਆ, ਮੈਨੂੰ ਤਾਂ ਘਰਦਿਆਂ ਤੇ ਹੈ ਨਹੀਂ ਆ। ਆਪਣੇ ਪਿਓ ਦਾ ਹੀ ਹਾਲ ਵੇਖ ਲਾ ਹਾਂ, ਜਿੰਨੀ ਗੱਲ ਵਾ ਉਹਨਾਂ ਦੇ ਪੱਖ ਦੀ ਕਰੀ ਜਾਣ ਡੇ ਆ, ਸਾਡੀ ਤਾਂ ਗੱਲ ਹੀ ਨਹੀਂ ਸੁਣਦੇ।
ਜਦੋਂ ਪਵਾੜਾ ਪਿਆ ਸੀ ਉਦੋਂ ਮਾਸੀ ਇੱਥੇ ਸੀ ਤੇ ਹੁਣ ਭੱਜ ਗਈ ਆ, ਮੈਂ ਪਿੰਡ ਜਾਣਾ ਵਾ, ਕਿੰਨੇ ਦਿਨ ਹੋ ਗਿਆ ਬੈਠੀ ਨੂੰ।
ਚੱਲ ਕੋਈ ਗੱਲ ਨਹੀਂ, ਫੇਰ ਫੋਨ ਕਰ ਦੂੰਗੀ, ਆ ਜਾਊਗੀ।
ਰਹਿਣ ਦਿਓ ਤੁਸੀਂ ਮਾਸੀ ਨੂੰ ਹੁਣ, ਉਹਨੇ ਕੀ ਕਰ ਲੈਣਾ, ਅੱਗੇ ਕੀ ਕੀਤਾ ਉਹਨੇ?
ਹੁਣ ਪਿਓ ਤੇਰਾ ਕਹਿਣ ਡਿਆ ਵੀ ਉੱਥੇ ਜਾਓ, ਮੈਂ ਤਾਂ ਨੀਗਾ ਉੱਥੇ ਜਾਣਾ। ਸੰਦੀਪ, ਉਹਨਾਂ ਦੀਆਂ ਏਡੀਆਂ ਏਡੀਆਂ ਲੰਮੀਆਂ ਜ਼ਬਾਨਾਂ ਵਾ, ਜੇ ਗਾੜੀ ਵੱਧ ਘੱਟ ਕੋਈ ਗੱਲ ਕੀਤੀ ਨਾ, ਮੇਰੇ ਕੋਲ ਨਹੀਂ ਸੁਣੀ ਜਾਣੀ, ਉੱਥੇ ਤਮਾਸ਼ਾ ਲੱਗੂਗਾ।
ਤੁਸੀਂ ਚੁੱਪ ਕੀਤੇ ਰਹੋ, ਆਪੇ ਆਉਣਾ ਉਹ ਤੇ ਆ ਜਾਊਗੀ, ਜੋ ਹੋਣਾ ਉਹ ਤੇ ਹੋ ਹੀ ਗਿਆ ਹੁਣ।
ਧੀਏ ਆ ਤੇ ਜਾਊਗੀ, ਪੈਸੇ ਤਾਂ ਅੱਗੇ ਖੜੇ ਆ, ਪੈਲੀ ਨੂੰ ਜੱਫੇ ਮਾਰਨ ਡਈ ਓ, ਹੁਣ ਪੈਲੀ ਜਾਂਦੀ ਰਹਿਣੀ ਆ ਫਿਰ।
ਤੇ ਪੈਲੀ ਤੇ ਮੰਮੀ ਹੁਣ ਉਹਨਾਂ ਨੇ ਲੈਣੀ ਲੈਣੀ ਆ, ਤੁਹਾਨੂੰ ਵੀ ਪਤਾ ਵਾ। ਮੰਮੀ, ਉਦੋਂ ਸਾਡੇ ਕੋਲ ਵੀ ਗਲਤੀ ਹੋ ਗਈ, ਅਸੀਂ ਵੀ ਬਾਹਰ ਜਾ ਕੇ ਗੱਲ ਕਰ ਲੈਂਦੇ, ਉਹਦੇ ਸਾਹਮਣੇ ਡਹਿ ਪਏ ਗੱਲਾਂ ਕਰਨ।
ਪੁੱਤ ਮੈਨੂੰ ਕੀ ਪਤਾ ਸੀ ਕੰਨ ਲਾ ਕੇ ਸਾਡੀਆਂ ਹੀ ਗੱਲਾਂ ਸੁਣਨ ਡਈ ਆ, ਉਹਦਾ ਤੇ ਧਿਆਨ ਹੀ ਸਾਡੇ ਵੱਲ ਰਹਿੰਦਾ ਸੀ।
ਮੈਨੂੰ ਨਾ ਇਸ ਗੱਲ ਵਿੱਚ ਨਾ ਲੈ ਕੇ ਆਓ, ਤੁਸੀਂ ਆਪੇ ਨਿਬੇੜੋ ਜੋ ਕਰਨਾ, ਤੁਸੀਂ ਜਾਓ ਉੱਥੇ।
ਲੈ ਸੰਦੀਪ, ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਵੀ ਆਪੇ ਨਿਬੇੜੋ। ਆ ਜੋ ਕੁਝ ਵੀ ਮੈਂ ਕਰਨ ਡਈ ਆ ਨਾ, ਤੁਹਾਡੇ ਵਾਸਤੇ ਹੀ ਕਰਨ ਡਈ ਆ, ਆਪਣੇ ਵਾਸਤੇ ਨਹੀਂ ਮੈਂ ਕਰਨ ਡਈ।
ਤੇ ਮੰਮੀ ਤੁਸੀਂ ਮੈਨੂੰ ਕਿਹੜਾ ਪੁੱਛਿਆ ਸੀ ਬੰਨਣ ਲੱਗਿਆਂ, ਤੁਸੀਂ ਚੁੱਪ ਕਰਕੇ ਉਹਨੂੰ ਬੰਨ੍ਹ ਦਿੱਤਾ, ਕੋਈ ਸਲਾਹ ਲੈਂਦੇ।
ਉਦਾਂ ਤਾਂ ਤੂੰ ਮਾਸੀ ਨੂੰ ਕਹਿਣ ਡਈ ਆ ਵੀ ਮਾਸੀ ਚਲ ਗਈ ਆ, ਤੇ ਤੁਸੀਂ ਘਰ ਦੇ ਜੀ ਮੇਰਾ ਸਾਥ ਨਹੀਂ ਦੇਣ ਡਏ, ਤੇ ਮਾਸੀ ਦਿੰਦੀ ਫਿਰ?
ਮੰਮੀ ਸਾਥ ਤੇ ਤੁਹਾਡਾ ਦੇਣ ਡੇ ਅਸੀਂ, ਤੇ ਹੁਣ ਜਿਹੜੀ ਗਲਤੀ ਕੀਤੀ ਉਹ ਤੇ ਮੰਨਣੀ ਪੈਣੀ ਨਾ ਹੁਣ।
ਚੱਲ ਠੀਕ ਆ, ਤੂੰ ਵੀ ਫਿਰ ਉਹਦੇ ਵੱਲ ਹੀ ਹੋ ਜਾ।
ਤੁਸੀਂ ਕਰੋ ਸਲਾਹ ਉਹਨਾਂ ਨਾਲ ਤੇ ਜਾਓ ਉੱਥੇ, ਲੈ ਕੇ ਆਓ ਜਾ ਕੇ ਉਹਨੂੰ।
ਵੇਖਾਂ ਕਿੱਡੀ ਚਾਤਰ ਵਾ, ਜਾਓ ਉੱਥੇ ਤੇ ਲੈ ਕੇ ਆਓ। ਮੈਨੂੰ ਕੀ ਲੋੜ ਆ ਜਾਣ ਦੀ? ਤੁਹਾਡਾ ਕਰਕੇ ਮੈਂ ਬੇਇੱਜ਼ਤੀ ਕਰਾਉਂਦੀ ਫਿਰਾਂ? ਕੱਲ ਨੂੰ ਪੈਲੀ ਵੀ ਤੁਸੀਂ ਸਾਂਭਣੀ ਆ ਤੇ ਪੈਸੇ ਵੀ ਤੁਸੀਂ ਸਾਂਭਣੇ ਆ, ਮੈਂ ਹਿੱਕ ਤੇ ਰੱਖ ਕੇ ਨਹੀਂ ਖੜਨੇ। ਦਫਾ ਹੋ ਜਾ ਕੇ, ਮੈਂ ਨਹੀਂ ਜਾਂਦੀ ਕਿਸੇ ਬੰਨੇ ਵੀ।
ਰੁਪਿੰਦਰ, ਮੁੱਕਾ ਨਹੀਂ ਅਜੇ ਕੰਮ?
ਬਸ ਮੁੱਕ ਚੱਲਿਆ ਵਾ।
ਉਹ ਮੁੱਕ ਤੇ ਚੱਲਿਆ ਤੇ ਮੈਂ ਗਿਆ ਸੀ ਮਿਸਤਰੀਆਂ ਵੱਲ ਤੇ ਉਹ ਚਾਹ ਡਏ ਸੀ ਮੰਗਣ।
ਕੋਈ ਨਹੀਂ, ਚਾਹ ਮੰਗਦੇ, ਚਾਹ ਬਣਾ ਦਿੰਨੇ ਆ।
ਆ ਬਣਾ ਦੀਂ ਫਿਰ ਉਹਨਾਂ ਨੂੰ, ਹੈਂ।
ਤੇ ਜੋਤ ਕੀ ਕਰਨ ਡਈ ਸੀ?
ਉਹ ਜੋਤ ਨੇ ਕੀ ਕਰਨਾ ਵਾ, ਉਹ ਤੇ ਜਿੱਥੇ ਬੈਠੀ ਹੁੰਦੀ ਆ ਨਾ, ਖਰੇ ਕੀ ਸੋਚਦੀ ਰਹਿੰਦੀ ਆ। ਉਹਦੇ ਲਾਗੋਂ ਹੀ ਆਇਆ ਵਾਂ ਕਿ।
ਕੀ ਕਹਿਣ ਡਈ ਸੀ ਹੁਣ?
ਕੁਛ ਨਹੀਂ, ਮੈਂ ਤੇ ਕੋਠੀ ਦੀ ਡਿਆ ਸੀ ਗੱਲਾਂ ਬਾਤਾਂ ਕਰਨ ਉਹਨਾਂ ਨਾਲ।
ਅੱਛਾ।
ਵੀ ਇਦਾਂ ਦੀ ਪਾ ਦਿੰਨੇ ਆ ਜਿੱਦਾਂ ਦੀ ਇੱਧਰ ਪਈ ਆ।
ਹਾਂਜੀ।
ਤੇ ਮੈਂ ਕਿਹਾ ਜੇ ਕੋਈ ਚੇਂਜ ਕਰਨਾ ਵਾ ਤੇ ਮੈਨੂੰ ਦੱਸ ਦੇ ਹੁਣ ਹੁਣ।
ਆਹੋ।
ਤੇ ਕਹਿਣ ਡਈ ਵੀਰ ਜੀ ਠੀਕ ਵਾ ਜਿੱਦਾਂ ਦੀ ਇੱਧਰ ਵਾ, ਇਹ ਆ ਵੀ ਮਗਰ ਵੀ ਹੈਗੇ ਦੋ ਕਮਰੇ।
ਉਹ ਨਹੀਂ ਨਹੀਂ।
ਤੇ ਰਸੋਈ ਰਸਾਈ ਬਣ ਜੂਗੀ ਨਾਲ।
ਆਪਾਂ ਨਕਸ਼ਾ ਨਾ ਸੇਮ ਹੀ ਬਣਾਉਣਾ ਵਾ। ਪਤਾ ਨਾ ਕੀ ਆ, ਫੇਰ ਐਵੇਂ ਅਗਲੀ ਮਨ ਵਿੱਚ ਕਰੂਗੀ ਵੀ ਲੈ ਆਪਣੀ ਕੋਠੀ ਵਧੀਆ ਇਹਨਾਂ ਨੇ ਬਣਾਈ ਆ ਤੇ ਮੇਰੇ ਵਾਰੀ ਹੁਣ ਇਦਾਂ ਕਰਨ ਡਏ ਆ।
ਉਹ ਤਾਂ ਹੀ ਤੇ ਮੈਂ ਉਹਨੂੰ ਪੁੱਛ ਲਿਆ।
ਜਿੱਦਾਂ ਦੀ ਚੀਜ਼ ਇੱਧਰ ਬਣੀ ਆ, ਉਦਾਂ ਦੀ ਆਪਾਂ ਉੱਧਰ ਬਣਾਉਣੀ ਆ। ਤੇ ਜੇ ਕੋਈ ਸਮਾਨ ਵੀ ਲਿਆਉਣਾ ਨਾ, ਉਹ ਵੀ ਸੇਮ ਇਦਾਂ ਦਾ ਲਿਆ ਕੇ ਰੱਖਣਾ ਆ।
ਉਹ ਤੇ ਕੋਈ ਗੱਲ ਨਹੀਂ, ਲਿਆ ਹੀ ਦਵਾਂਗੇ। ਤੇ ਉਹ ਚਾਹ ਬਣਾ ਦੀਂ ਉਹਨਾਂ ਦੀ, ਹੈਂ।
ਕੋਈ ਨਹੀਂ।
ਤੇ ਨਾਲੇ ਕਹਿਣ ਡਈ ਉਹਦਾ ਫੋਨ ਆਉਣ ਡਿਆ ਸੰਦੀਪ ਦਾ ਤੇ ਮੈਂ ਚੁੱਕਿਆ ਨਹੀਂ।
ਅੱਛਾ।
ਤੇ ਮੈਂ ਕਿਹਾ ਤੂੰ ਚੁੱਕ ਲਈਂ, ਭਲਾ ਆਂਹਦੇ ਕੀ ਆ ਉਹ।
ਮੈਂ ਤਾਂ ਕਹਿੰਦੀ ਨਾ ਹੀ ਚੁੱਕੋ ਤੇ ਚੰਗੀ ਗੱਲ ਵਾ। ਉਹਨਾਂ ਕਿਹੜੀ ਕੋਈ ਚੱਜ ਦੀ ਸਲਾਹ ਦੇਣੀ ਆ।
ਚੱਲ ਇੱਕ ਵਾਰੀ ਸੁਣੀਏ ਤੇ ਸਹੀ ਉਹਨਾਂ ਦੀਆਂ ਗੱਲਾਂ, ਕਹਿੰਦੇ ਕੀ ਆ ਉਹ।
ਚਾਹੀਦੀ ਤੇ ਤੁਸੀਂ ਆਪ ਗੱਲ ਕਰ ਲੈਣੀ ਸੀ। ਮੈਨੂੰ ਪਤਾ ਤੇ ਦਾ ਸ਼ਦੈਨ ਜਿਹੀ ਦਾ, ਇਹਨੇ ਫੇਰ ਟੈਨਸ਼ਨ ਲੈ ਲੈਣੀ ਜੇ ਉਹਨਾਂ ਕੋਈ ਗੱਲਬਾਤ ਕਰ ਦਿੱਤੀ ਤੇ।
ਤੇ ਨਾਲੇ ਤੂੰ ਨਾ ਇਹਦੇ ਲਾਗੇ ਰਿਹਾ ਕਰ, ਜਦੋਂ ਇਹ ਇਕੱਲੀ ਹੁੰਦੀ ਆ ਨਾ, ਖਰੇ ਕੀ ਸੋਚਦੀ ਰਹਿੰਦੀ ਆ। ਇਹ ਨਾ ਹੋਏ ਵੀ ਕੋਈ ਦਿਮਾਗ ਤੇ ਟੈਨਸ਼ਨ ਹੀ ਲੈ ਲੇ।
ਤੁਹਾਨੂੰ ਪਤਾ ਵਾ ਵੀ ਕੰਮ ਕੁਮ ਵੀ ਕਰਨਾ ਹੁੰਦਾ ਵਾ, ਹੁਣ ਇੱਧਰ ਉੱਧਰ ਤੇ ਜਾਣਾ ਹੀ ਪੈਂਦਾ ਵਾ ਮੈਨੂੰ।
ਤੇ ਜਾਂ ਇਹਨੂੰ ਕੰਮ ਡਾਹ ਛੱਡਿਆ ਕਰ, ਫੇਰ ਵੀ ਬੰਦੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ।
ਪਤਾ ਨਾ ਹਾਲਤ ਉਹਦੀ ਉਹੋ ਜਿਹੀ ਆ, ਮੇਰਾ ਕੰਮ ਕਰਾਉਣ ਨੂੰ ਦਿਲ ਨਹੀਂ ਕਰਦਾ।
ਚੱਲ ਮਾੜਾ ਮੋਟਾ ਕਰਾ ਲਿਆ।
ਚੱਲ ਉਹਦਾ ਵਧੀਆ ਵਧੀਆ ਟਾਈਮ ਲੰਘ ਜਾਵੇ।
ਓਏ ਆਹੋ, ਉਹ ਤੇ ਹੈ ਹੀ ਆ ਤੇਰੀ ਗੱਲ। ਚੱਲ ਕੋਈ ਗੱਲ ਨਹੀਂ, ਫੇਰ ਵੀ ਖਿਆਲ ਰੱਖਿਆ ਕਰ ਉਹਦਾ।
ਨਹੀਂ ਨਹੀਂ, ਕੋਈ ਨਹੀਂ, ਧਿਆਨ ਹੀ ਆ।
ਚੱਲ ਤੂੰ ਕਰ ਲੈ ਫੇਰ ਕੰਮ ਧੰਦਾ ਤੇ ਚਾਹ ਬਣਾ ਦੀਂ ਹੈਂ, ਉਹਨਾਂ ਨੂੰ ਫੜਾ ਦਿਓ।
ਕੋਈ ਨਹੀਂ, ਮੈਂ ਬਣਾ ਦਿੰਨੀ ਆ।
ਮਾੜਾ ਜਿਹਾ ਕੰਮ ਮੈਂ ਕਰ ਆਵਾਂ, ਹੈਂ।
ਚਲੋ ਤੁਸੀਂ ਕਰ ਆਓ। ਏਦਾਂ ਕਰਦੀ ਆ, ਜੋਤ ਨੂੰ ਇੱਥੇ ਆਵਾਜ਼ ਮਾਰਦੀ ਆ, ਨਾਲੇ ਨਾ ਬਾਹਰ ਘੜੀ ਨਿਕਲੂਗੀ ਨਾ ਤੇ ਮਨ ਹੋਰ ਹੋ ਜਾਊਗਾ। ਜੋਤ, ਆ ਗੱਲ ਸੁਣੀਂ ਮੇਰੀ।
ਹਾਂਜੀ ਭਾਬੀ ਜੀ।
ਕੀ ਡਈ ਸੀ ਕਰਨ?
ਕੁਛ ਨਹੀਂ, ਬਸ ਬੈਠੀ ਸੀ ਤੇ ਵੀਰ ਜੀ ਸਗੋਂ ਕਹਿਣ ਡੇ ਸੀ ਵੀ ਉੱਧਰ ਮਿਸਤਰੀਆਂ ਵੱਲ ਵੇਖ ਆਇਆ ਕਰ ਮਾੜਾ ਮੋਟਾ।
ਆਹੋ।
ਵੀ ਘਰ ਘੁਰ ਦਾ ਕਿੱਦਾਂ, ਕੰਮ ਠੀਕ ਚੱਲਣ ਡਿਆ ਵਾ। ਤੇ ਮੈਂ ਸਗੋਂ ਕਹਿਣੀ, ਮੈਂ ਤੁਸੀਂ ਆਪ ਹੀ ਵੇਖ ਲਿਆ ਕਰੋ, ਮੈਂ ਕੀ ਵੇਖਣਾ ਵਾ।
ਨਹੀਂ ਨਹੀਂ, ਚੱਲ ਬਹੂ ਫੇਰਾ ਮਾਰ ਲਿਆ ਕਰ। ਚੱਲ ਇਹ ਆ ਵੀ ਬੰਦਾ ਫੇਰਾ ਮਾਰਦਾ ਰਵੇ ਨਾ, ਉਹ ਵੀ ਫਿਰ ਕੰਮ ਲੱਗੇ ਰਹਿੰਦੇ ਆ। ਓਦਾਂ ਤੈਨੂੰ ਪਤਾ ਨਾ ਕੋਈ ਜਾਵੇ ਨਾ, ਉਹ ਵਿਹਲੇ ਬੈਠੇ ਰਹਿੰਦੇ ਆ ਵੀ ਚੱਲ ਕਿਹੜਾ ਕੋਈ ਮਗਰ ਆਉਣ ਡਿਆ ਆ।
ਚਲੋ ਕੋਈ ਨਹੀਂ।
ਨਾ।
ਵੀਰ ਜੀ ਨੂੰ ਓਦਾਂ ਮੈਂ ਕਹਿ ਤਾ ਸੀ, ਮੈਂ ਤੁਸੀਂ ਵੇਖ ਲਓ। ਭਾਬੀ ਜੀ, ਜੀ ਨਹੀਂ ਕਰਦਾ ਉੱਧਰ ਜਾਣ ਨੂੰ।
ਚੱਲ ਕੋਈ ਨਹੀਂ, ਤੈਨੂੰ ਮੈਂ ਕਿੰਨੀ ਵਾਰ ਕਿਹਾ ਵੀ ਐਵੇਂ ਟੈਨਸ਼ਨ ਨਾ ਲਿਆ ਕਰ, ਤੂੰ ਫੇਰ ਐਵੇਂ ਫਿਕਰਾਂ ਹੀ ਕਰਦੀ ਰਹਿਨੀ ਆ।
ਇਹ ਮੈਨੂੰ ਦੱਸਣ ਦੇ ਸੀ ਵੀ ਸੰਦੀਪ ਨੂੰ ਕਹਿੰਦੇ ਸੀ ਫੋਨ ਕਰਨਾ ਵਾ, ਤੇ ਕਿੱਦਾਂ ਵਾ, ਲਾਉਣਾ ਆ?
ਭਾਬੀ ਜੀ, ਫੋਨ ਲਾਉਣਾ ਕੀ ਆ, ਮੈਂ ਤੇ ਅੱਗੇ ਫੋਨ ਆਇਆ ਸੀ ਤੇ ਡਰਦੀ ਨੇ ਚੁੱਕਿਆ ਨਾ। ਵੀਰ ਜੀ ਕਹਿੰਦੇ ਸੀ ਵੀ ਮੈਂ ਗੱਲ ਕਰੂੰਗਾ।
ਅੱਛਾ।
ਤੇ ਬਾਅਦ ਚ ਉਹਨਾਂ ਨੇ ਫੋਨ ਨਹੀਂ ਕੀਤਾ, ਤੇ ਵੀਰ ਜੀ ਨੂੰ ਇਹ ਗੱਲ ਮੈਂ ਦੱਸੀ ਆ, ਤੇ ਕਹਿੰਦੇ ਸੀ ਕੋਈ ਨਹੀਂ, ਆਪ ਨਾ ਕਰੀਂ, ਉਹਨਾਂ ਦਾ ਆਊਗਾ ਤੇ ਚੁੱਕ ਲਈਂ। ਤੇ ਮੈਂ ਤੇ ਸਗੋਂ ਕਿਹਾ, ਮੈਂ ਕਿਹਾ ਵੱਧ ਘੱਟ ਗੱਲ ਹੋ ਜੂਗੀ ਨਾ ਕੋਈ, ਤੇ ਫਿਰ ਉਹਨਾਂ ਕਹਿਣਾ ਜੋਤ ਨੇ ਗੱਲਾਂ ਕੀਤੀਆਂ ਵਾ। ਤੇ ਵੀਰ ਜੀ ਕਹਿੰਦੇ ਸੀ ਵੀ ਨਹੀਂ, ਤੂੰ ਗੱਲ ਕਰੀਂ ਜ਼ਰੂਰ, ਵੇਖੀਏ ਤੇ ਸਹੀ ਵੀ ਕਹਿੰਦੇ ਕੀ ਆ।
ਚੱਲ ਕੋਈ ਨਹੀਂ, ਜਦੋਂ ਫੋਨ ਕਰਨਾ ਹੋਊਗਾ ਨਾ, ਆਪਾਂ ਇਕੱਠੇ ਸਾਰੇ ਜਣੇ ਬਹਿ ਕੇ ਨਾ ਫਿਰ ਗੱਲ ਕਰਾਂਗੇ। ਚੱਲ ਕੀ ਪਤਾ ਲੱਗ ਜੂਗਾ ਵੀ ਗਾੜੀਓਂ ਕੀ ਕਹਿੰਦੇ ਆ।
ਚਲੋ ਕੋਈ ਨਹੀਂ।
ਫੇਰ ਕਹਿਣਾ ਵੀ ਜੋਤ ਨੇ ਸਾਨੂੰ ਆਹ ਕਹਿ ਦਿੱਤਾ ਤੇ ਉਹ ਕਹਿ ਦਿੱਤਾ ਵਾ, ਤੇ ਸਾਹਮਣੇ ਹੋਵਾਂਗੇ ਤੇ ਪਤਾ ਤੇ ਹੋਊਗਾ ਨਾ।
ਨਹੀਂ ਨਹੀਂ ਭਾਬੀ ਜੀ, ਇਦਾਂ ਹੀ ਕਰ ਲੂੰਗੀ।
ਨਾ।
ਸੱਚੀ ਦੱਸਾਂ ਨਾ, ਮੇਰਾ ਤੇ ਉਹਨਾਂ ਨਾਲ ਗੱਲ ਕਰਨ ਨੂੰ ਜੀ ਨਹੀਂ ਕਰਦਾ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੇ ਜਾ ਚਾਹ ਘੁੱਟ ਬਣਾ, ਤੇ ਮੈਂ ਬਸ ਆਹ ਕਰ ਲਾਂ ਥੋੜਾ ਜਿਹਾ।
ਚਲੋ ਠੀਕ, ਮੈਂ ਬਣਾਉਂਦੀ।
ਮੇਰੀ ਗੱਲ ਸੁਣੋ, ਤੁਸੀਂ ਇੱਥੇ ਕੀ ਕਰਨ ਡੇ ਖਲੋਤੇ?
ਕੁਛ ਨਹੀਂ, ਵਿਹਲੇ ਹੀ।
ਕੀ ਸੋਚਣ ਡੇ ਸੀ?
ਸੋਚਣਾ ਸੋਚਣਾ ਕੀ ਆ, ਵੈਸੇ ਹੀ।
ਆਇਓ, ਮੇਰੀ ਗੱਲ ਸੁਣਿਓ ਮਾੜੀ ਜੀ।
ਕੀ ਗੱਲ ਹੋਈ ਆ?
ਗੱਲ ਕੀ ਹੋਣੀ ਸੀ, ਮੰਮੀ ਕਹਿੰਦੇ ਜੋਤ ਨੂੰ ਫੋਨ ਕਰ।
ਅੱਛਾ।
ਪਹਿਲਾਂ ਤਾਂ ਮੈਂ ਮਨਾ ਕਰਤਾ, ਮੈਂ ਕਿਹਾ ਮੈਂ ਨਹੀਂ ਕਰਨਾ ਫੋਨ।
ਅੱਛਾ।
ਬਾਅਦ ਚ ਮੈਂ ਫੋਨ ਲਾਇਆ ਉਹਨੂੰ।
ਅੱਛਾ, ਚੁੱਕਿਆ ਉਹਨੇ?
ਹਾਂਜੀ, ਚੁੱਕਿਆ ਹੀ ਉਹਨੇ।
ਕੀ ਕਹਿੰਦੀ ਫਿਰ?
ਮੈਂ ਤਾਂ ਉਹਨੂੰ ਆਉਣ ਵੱਲੋਂ ਕਿਹਾ ਸੀ, ਮੈਂ ਕਿਹਾ ਕਦੋਂ ਆਉਣਾ? ਉਹਨੇ ਸਾਫ਼ ਮਨਾ ਕਰ ਦਿੱਤਾ ਵਾ। ਕਹਿੰਦੀ ਮੈਂ ਨਾ ਪੈਸੇ ਦੇਣੇ ਆ।
ਕਿਉਂ ਫੋਨ ਕਰਦੇ ਤੁਸੀਂ ਉਹਨੂੰ?
ਨਾ ਮੈਂ ਪੈਸੇ ਦੇਣੇ ਆ, ਨਾ ਮੈਂ ਪੈਲੀ ਦੇਣੀ ਆ।
ਅੱਛਾ, ਇੰਨੀਆਂ ਗੱਲਾਂ ਕਹਿਤੀਆਂ?
ਇੰਨੀ ਗੱਲ ਕਹੀ ਉਹਨੇ, ਤੇ ਨਾ ਮੈਂ ਆਉਣਾ ਵਾ।
ਮੈਂ ਤੁਹਾਨੂੰ ਪਹਿਲਾਂ ਕਿਹਾ, ਤੁਸੀਂ ਫੋਨ ਲਾਉਂਦੇ ਕਿਉਂ ਹੀ ਆ? ਕਿਹਨੇ ਕਿਹਾ ਤੈਨੂੰ ਫੋਨ ਲਾਉਣ?
ਮੰਮੀ ਨੇ ਕਿਹਾ ਸੀ ਤੇ ਮੈਂ ਤਾਂ ਕਰਕੇ ਲਾ ਦਿੱਤਾ।
ਲਾਤਾ।
ਸਾਰਾ ਹੀ ਕਸੂਰ ਨਾ ਮੰਮੀ ਦਾ ਵਾ, ਜੋ ਕੁਝ ਕਰਾਇਆ ਨਾ ਮੰਮੀ ਨੇ ਕਰਵਾਇਆ ਵਾ।
ਮੰਮੀ ਮਾਸੀ ਨੂੰ ਸੱਦ ਲੈਂਦੀ ਰਹੀ ਆ, ਕਸੂਰ ਦੋਵਾਂ ਇਹਨਾਂ ਜਾਣੀਆਂ ਦਾ ਹੀ ਆ।
ਹੁਣ ਮਾਸੀ ਦੀ ਲੋੜ ਸੀ ਤੇ ਮਾਸੀ ਭੱਜ ਗਈ, ਉਹਨੂੰ ਪਤਾ ਮੇਰੇ ਸਿਰ ਗੱਲ ਆ ਜਾਣੀ ਆ।
ਸਾਰੀ ਗੱਲ ਉੱਤੇ ਆਉਣ ਡਈ, ਡੈਡੀ ਉਹਨੂੰ ਪੈਂਦਾ ਹੀ।
ਹੁਣ ਕਰੋ ਤੁਸੀਂ ਦੋਵੇਂ ਜਾਣੇ ਜੋ ਕਰਨਾ ਵਾ।
ਉਹ ਕਰਨਾ ਸੰਦੀਪ ਮੈਂ ਕੀ ਆ, ਕਸੂਰ ਤੇ ਸਾਰਾ ਮੰਮੀ ਦਾ ਵਾ।
ਮੰਮੀ ਦੇ ਪਿੱਛੇ ਲਾ ਕੇ ਉਹਨੂੰ ਬੰਨ੍ਹ ਦਿੱਤਾ, ਕੁਝ ਸੋਚ ਸਮਝ ਲੈਂਦੇ।
ਤੇ ਜੇ ਨਾ ਉਹਦੀ ਮੰਨਾਂ ਤਾਂ ਵੀ ਫਸਣਾ ਸੀ, ਮੰਮੀ ਦੀ ਤੇ ਮੰਨਣੀ ਪੈਣੀ ਸੀ।
ਹੁਣ 2 ਕਿੱਲੇ ਵੀ ਗਏ ਤੇ ਪੈਸੇ ਵੀ ਗਏ।
ਉਹ ਇਹਨਾਂ ਕਰਕੇ ਗਏ ਆ, ਦੋਵਾਂ ਭੈਣਾਂ ਕਰਕੇ। ਜੇ ਨਾ ਮਾਸੀ ਇੱਥੇ ਆਵੇ ਤੇ ਆਹ ਕੁਝ ਨਾ ਹੋਵੇ।
ਤੁਸੀਂ ਵੀ ਉਹਦੇ ਨਾਲ ਰਲੇ ਸੀ, ਤੁਸੀਂ
ਉਹ ਰਲੇ ਮੈਨੂੰ ਕਰਨਾ ਪੈਂਦਾ ਸੀ, ਡੈਡੀ ਮੈਨੂੰ ਬੜਾ ਸਮਝਾਉਂਦੇ ਸੀ ਇਹ ਕੰਮ ਨਾ ਕਰ, ਮੈਨੂੰ ਮੰਮੀ ਦੀ ਮੰਨਣੀ ਪੈਂਦੀ ਸੀ।
ਨਾ ਬੰਨ੍ਹਦੇ ਨਾ, ਆ ਇੱਥੋਂ ਤੱਕ ਗੱਲ ਹੀ ਨਹੀਂ ਆਉਣੀ ਸੀ।
ਆਉਣੀ ਸੀ ਗੱਲ।
ਹੁਣ ਕਰਦੇ ਰਹੋ ਜੋ ਕਰਨਾ ਵਾ।
ਕਰਨਾ ਹੁਣ ਕੀ ਆ, ਅਗਲੀ ਲੈ ਗਈ ਸਭ ਕੁਝ ਲੁੱਟ ਕੇ, ਪੈਸੇ ਵੀ ਲੈ ਗਈ ਆ।
ਉਹਨੇ ਤੇ ਖੜਨਾ ਸੀ, ਉਹਦਾ ਹਿੱਸਾ ਬਣਦਾ ਸੀ।
ਅਗਲੇ ਤਹਿਸੀਲਦਾਰ ਵਾਲਾ ਕੋਲ ਘੁੰਮਣ ਡੇ ਆ।
ਉਦੋਂ ਪਿਆਰ ਪਿਆਰ ਨਾਲ ਗੱਲ ਕਰ ਲੈਂਦੇ ਤੇ ਆਪੇ ਉਹਨੇ ਮੰਨ ਜਾਣਾ ਸੀ।
ਨਾਲ ਹੋ ਗਈ ਤੇ ਲੈ ਜਾਣਾ ਸਭ ਕੁਝ।
ਮੰਮੀ ਵੀ ਪੈਸਿਆਂ ਦੇ ਪਿੱਛੇ ਪੈ ਗਏ, ਮੈਨੂੰ ਪੈਸੇ ਛੇਤੀ ਮਿਲ ਜਾਣ।
ਬਸ ਕਰਨਾ ਕੀ ਆ, ਪੈਲੀ ਕਿੱਦਾਂ ਬਚਾਈਏ?
ਹੁਣ ਮੈਂ ਤੁਹਾਨੂੰ ਕੀ ਦੱਸਾਂ, ਉਦੋਂ ਕਿਹੜਾ ਮੇਰੀ ਸਲਾਹ ਲਈ ਸੀ।
ਮੰਮੀ ਨੂੰ ਸਿੱਧਾ ਕਹਿ ਦੀਂ ਕਿ ਮਾਸੀ ਨਹੀਂ ਇੱਥੇ ਆਉਣੀ ਚਾਹੀਦੀ ਹੁਣ।
ਮੈਂ ਤੇ ਕਹਿਤਾ ਵਾ, ਮਨਾ ਕਰ ਆਈ ਮੈਂ, ਮਾਸੀ ਨੂੰ ਨੀ ਸੱਦਣਾ ਹੁਣ। ਕਹਿਣ ਡੇ ਮਾਸੀ ਨੂੰ ਸੱਦ ਲੈਨੇ ਆ।
ਮਾਸੀ ਨੂੰ ਸੱਦ ਲੈਨੇ, ਹੋਰ ਰਫੜ ਪਵਾ ਲਓ ਕੋਈ ਨਾ ਕੋਈ, ਆਪਣੇ ਘਰ 'ਚ ਰਫੜ ਪਵਾ ਲਓ ਕੋਈ।
ਮਾਸੀ ਨੇ ਤਾਂ ਉਲਟੀ ਸਲਾਹ ਦੇਣੀ ਆ, ਉਹਨੇ ਕਿਹੜਾ ਚੰਗੀ ਸਲਾਹ ਦੇਣੀ ਆ।
ਸਲਾਹ ਦੇਣੀ ਆ, ਸਾਰਾ ਘਰ ਖਰਾਬ ਕਰਕੇ ਰੱਖਤਾ ਉਹਨੇ।
ਚਲ ਆ ਜਾਓ ਘਰ, ਚਾਹ ਪੀ ਲਓ, ਚਾਹ ਬਣਾਈ ਮੈਂ।
ਚਾਹ ਪੀਣੀ ਆ। ਸਾਰਾ ਕਸੂਰ ਹੀ ਨਾ, ਸੰਦੀਪ ਦੀ ਗੱਲ ਠੀਕ ਵਾ, ਸਾਡੀ ਮੰਮੀ ਦਾ ਹੀ ਆ। ਤੇ ਮੰਮੀ ਆਹ ਕੁਝ ਨਾ ਕਰਦੀ, ਸਭ ਕੁਝ ਇੱਥੇ ਰਹਿਣਾ ਸੀ। ਉਹਨੇ ਵੀ ਇੱਥੇ ਰਹਿਣਾ ਸੀ, ਪੈਸੇ ਵੀ ਇੱਥੇ ਰਹਿਣੇ ਸੀ ਤੇ ਪੈਲੀ ਵੀ।
ਐ ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਸੰਦੀਪ ਨੇ ਵੀ ਜਵਾਬ ਦੇ ਦਿੱਤਾ ਵਾ। ਮੈਨੂੰ ਨਾ ਕੋਈ ਦਾ ਗੱਲ ਦੱਸਿਓ।
ਤੇ ਮੰਮੀ ਮੇਰੀ ਗੱਲ ਸੁਣੋ, ਜਦੋਂ ਉਹਨੇ ਇੱਥੇ ਨਹੀਂ ਆਉਣਾ, ਤੁਸੀਂ ਫੋਨ ਕਿਉਂ ਲਵਾਈ ਜਾਂਦੇ ਬਾਰ-ਬਾਰ ਉਹਦੇ ਕੋਲ?
ਤੇ ਫਿਰ ਕੀ ਹੋ ਗਿਆ, ਫੋਨ ਹੀ ਲਾਤਾ, ਆਖਰ ਆ ਗਈ ਆ, ਤੇ ਕਰਨਾ ਨਹੀਂ ਫੋਨ?
ਕਾਹਦੇ ਲਈ ਕਰਨਾ ਫੋਨ ਉਹਨੂੰ?
ਤੁਹਾਨੂੰ ਕੋਈ ਚੀਜ਼ ਚਾਹੀਦੀ ਨਹੀਂਗੀ?
ਮੰਮੀ ਤੂੰ ਕੱਖ ਵੀ ਨਹੀਂ ਛੱਡਣਾ ਇੱਥੇ, ਪੈਸੇ ਲੈ ਗਈ, ਪੈਲੀ ਵੀ ਜਾਣੀ ਹੁਣ ਵੇਖੀਂ।
ਦੱਸ, ਤੂੰ ਉਹਦੀ ਬੋਲੀ ਬੋਲਣ ਡਿਆ ਸੰਦੀਪ ਦੀ? ਉਹਨੇ ਜਾ ਕੇ ਤੇਰੇ ਕੰਨ ਭਰਤੇ ਹੋਣੇ ਵੀ ਮੰਮੀ ਨੇ ਫੋਨ ਲਵਾਇਆ ਵਾ। ਕਿੱਥੇ ਆਏ?
ਲਵਾਇਆ ਫੋਨ। ਜਿੰਨਾ ਕਸੂਰ ਆ ਨਾ, ਤੁਹਾਡਾ ਦੋਵਾਂ ਭੈਣਾਂ ਦਾ ਹੀ ਆ।
ਵੇ ਸਾਡਾ ਕਸੂਰ ਕਾਹਦਾ ਵਾ? ਚਲ ਗਈ ਆ ਉਹ, ਹੁਣ ਨਹੀਂ ਉਹਨੇ ਆਉਣਾ, ਪੈ ਗਈ ਤੁਹਾਨੂੰ ਠੰਡ।
ਤੇ ਘਰ ਉਜਾੜ ਕੇ ਗਈ ਆ।
ਕਾਹਦਾ ਘਰ ਉੱਜੜ ਗਿਆ ਵਾ?
ਪੈਸੇ ਵੀ ਗਏ ਮੇਰੇ।
ਘਰ ਉਜਾੜ ਕੇ ਗਈ ਆ।
ਤੇ ਪੈਲੀ ਵੀ ਗਈ।
ਵੇ ਓਦਾਂ ਵੀ ਨਹੀਂ ਦੇਣੇ ਤੈਨੂੰ, ਤੂੰ ਕਿੱਥੇ ਫਿਰਨ ਡਿਆ ਵਾ? ਉਹ ਘੱਟ
ਮੰਮੀ ਆਹ ਕੰਮ ਨਾ ਕਰਦੇ ਤੁਸੀਂ, ਉਹਨੂੰ ਬੰਨ੍ਹਣ ਵਾਲਾ ਸਭ ਕੁਝ ਮਿਲਣਾ ਇੱਥੇ।
ਤੇ ਜਾ ਫਿਰ ਹੁਣ ਲੈ ਆਓ ਜਾ ਕੇ ਉਹਨੂੰ, ਨਾਲੇ ਪੈਲੀ ਲੈ ਲਾ ਤੇ ਨਾਲੇ ਪੈਸੇ ਲੈ ਲਾ। ਚਲਾਕ ਵੱਡਾ, ਉਦੋਂ ਤੂੰ ਹੀ ਕਹਿੰਦਾ ਹੁੰਦਾ ਸੀ, ਮੰਮੀ ਏਦਾਂ ਕਰੀਏ ਤੇ ਏਦਾਂ ਕਰੀਏ, ਹੁਣ ਸਾਰਾ ਚਿੱਕੜ ਮੰਮੀ ਦੇ ਸਿਰ ਤੇ ਸੁੱਟਤਾ, ਤੂੰ ਹੀ ਕੀਤਾ ਵਾ।
ਤੁਹਾਨੂੰ ਮਾਸੀ ਕਹਿੰਦੀ ਨਾ, ਉਹ ਸਾਡੇ ਕੋਲ ਕਰਾਉਂਦੇ ਤੁਸੀਂ, ਸਾਨੂੰ ਕਰਨਾ ਪੈਂਦਾ ਸੀ।
ਤੇ ਉਦੋਂ ਹੀ ਮੈਨੂੰ ਸਮਝਾ ਦਿੰਦਾ ਵੀ ਮੰਮੀ ਏਦਾਂ ਨਾ ਕਰ, ਉਦੋਂ ਤਾਂ ਨਾਲ ਹੋ ਕੇ ਸਾਰੇ ਕੰਮ ਕਰਵਾਏ ਤੁਸੀਂ।
ਸਿਆਣੇ ਤੁਸੀਂ ਗਏ ਸੀ।
ਵੇਖਾਂ, ਹੁਣ ਮੈਂ ਸਿਆਣੀ ਆ, ਉਦੋਂ ਸਾਰੇ ਸਲਾਹਾਂ ਤੁਸੀਂ ਦਿੰਦੇ ਹੁੰਦੇ ਸੀਗੇ, ਉਹ ਸੰਦੀਪ ਵੀ ਦਿੰਦੀ ਹੁੰਦੀ ਸੀ, ਮੰਮੀ ਏਦਾਂ ਨਹੀਂ ਤੇ ਏਦਾਂ ਕਰੀਏ। ਹੁਣ ਦੋਵੇਂ ਜੀ ਤਾਂ ਅਸਮਾਨ ਨੂੰ ਚੜ੍ਹ ਗਏ ਜੇ ਤੁਸੀਂ।
ਤੇ ਕਰਨਾ ਪੈਣਾ ਸਾਨੂੰ, ਸਾਡੇ ਤੋਂ ਸਭ ਕੁਝ ਖੋਹ ਲਿਆ ਹੁਣ।
ਉਹਨੇ ਤੁਹਾਨੂੰ ਓਦਾਂ ਵੀ ਨਹੀਂ ਦੇਣਾ, ਕਿੱਥੇ ਫਿਰਨ ਡਿਆ ਤੂੰ, ਉਹਦੇ ਨਾਂ ਹੀਗਾ।
ਨਾਂ ਹੀਗਾ, ਪਿਆਰ ਨਾਲ ਨਾ ਸਭ ਕੁਝ ਮਿਲ ਜਾਣਾ ਸੀ।
ਐ ਦੁਨੀਆ ਤੇ ਸ਼ਦਾਈ ਕੋਈ ਨਹੀਂਗਾ। ਸੁਣੀ ਨਾ ਮੇਰੀ ਗੱਲ?
ਜੇ ਇੱਥੇ ਨਾ ਗੱਲ ਕਰਦੇ ਤੇ ਫਿਰ ਸਭ ਕੁਝ ਮਿਲ ਜਾਣਾ ਸੀ ਨਾ।
ਤੇ ਤੂੰ ਤੇ ਮੇਰੀ ਗੱਲ ਸੁਣ, ਤੂੰ ਹੀ ਨਾ ਕਰਦਾ ਜੇ ਮੈਂ ਹੀ ਤੇਰੇ ਨਾਲ ਗੱਲ ਕਰਦੀ ਸੀ ਤੇ।
ਉਧਰ ਲੈ ਜਾਂਦੇ ਮੈਨੂੰ। ਆਂਦੀ ਬਈ ਬਸ ਤੁਹਾਨੂੰ ਛੇਤੀ ਛੇਤੀ ਮਿਲ ਜਾਵੇ। ਮੰਨ ਲਓ ਜੇ ਨਾ ਪੈਸੇ ਦਿੰਦੀ, 2 ਕਿੱਲੇ ਤੇ ਬਚੇ ਰਹਿੰਦੇ।
ਤੇ ਹੁਣ 2 ਕਿੱਲੇ ਆਪਣੇ ਨਾਂ ਲਵਾ ਲਾ, ਜਾ ਪਿਓ ਆਪਣੇ ਨੂੰ ਕਰ ਲੈ ਆਪਣੇ ਵੱਲ ਫਿਰ।
ਉਹ ਮੰਮੀ ਹੁਣ ਉਹਨੂੰ ਮਿਲਣੇ ਹੀ ਆ, ਜੋ ਮਰਜ਼ੀ ਕਰ ਲਓ ਤੁਸੀਂ।
ਕਾਹਦੇ ਮਿਲਣੇ ਆ? ਤੇਰੇ ਪਿਓ ਦੇ ਨਾਂ ਵਾ ਉਹ, ਤੇਰੇ ਪਿਓ ਦੀ ਮਰਜ਼ੀ ਆ।
ਮੁੰਡੇ ਨੂੰ ਮੁੰਡੇ ਦਾ ਹਿੱਸਾ ਮਿਲਣਾ ਹੀ ਆ, ਤੇ ਉਹਦੀ ਘਰ ਦੀ ਆ।
ਆ ਘਰ ਦੀ ਆ ਉਹਦੀ, ਉਹ ਜਾ ਕੇ ਵਿਆਹ ਕਰਾ ਲੂ ਤੇ ਹਿੱਸੇ ਇੱਥੋਂ ਲਈ ਜਾਊਗੀ? ਹਿੱਸੇ ਉੱਥੋਂ ਮਿਲਣੇ ਆ ਜਿੱਥੇ ਜਾ ਕੇ ਬਹਿ ਗਈ।
ਰੁਪਈਆ ਮਿਲ ਗਿਆ, 2 ਕਿੱਲੇ ਮਿਲ ਗਏ, ਉਹਨੇ ਕਿਉਂ ਵਿਆਹ ਕਰਾਉਣਾ ਵਾ?
ਵੇ ਸਾਰੀ ਉਮਰ ਇਹੋ ਜਿਹੀਆਂ ਏਦਾਂ ਨਹੀਂ ਕੱਟਦੀਆਂ ਹੁੰਦੀਆਂ, ਇਹ ਤੈਨੂੰ ਮੈਂ ਗੱਲ ਦੱਸਦਾਂ। ਕਿੱਥੇ ਫਿਰਨ ਡਿਆ ਤੂੰ? ਆ ਜਿਹੜੇ ਭੁਲੇਖੇ ਤੇਰੇ ਮਨ ਵਿੱਚ ਨਾ, ਕੱਢ ਦੇ ਬਾਹਰ ਤੂੰ।
ਕੱਢ ਦੇ ਭੁਲੇਖੇ। ਸਾਰਾ ਕਸੂਰ ਨਾ ਤੁਹਾਡਾ ਹੀ ਆ, ਦੋਵਾਂ ਭੈਣਾਂ ਦਾ।
ਆ ਚੰਗਾ, ਹੁਣ ਤੁਸੀਂ ਮੇਰਾ ਹੀ ਕਸੂਰ ਕੱਢਣਾ ਵਾ।
ਤੇ ਹੈਗਾ।
ਜੇ ਪੈਸੇ ਮਿਲ ਜਾਂਦੇ, ਪੈਲੀ ਤੈਨੂੰ ਮਿਲ ਜਾਂਦੀ, ਫੇਰ ਕਹਿਣਾ ਸੀ ਮੰਮੀ ਬੜੀ ਚੰਗੀ ਆ। ਹੁਣ ਇਹ ਕੰਮ ਹੋ ਗਿਆ।
ਕੱਲੇ ਨੂੰ ਨਹੀਂ ਮਿਲਣਾ।
ਆ ਸਾਰਿਆਂ ਨੂੰ ਮਿਲਣਾ ਸੀਗਾ। ਚੰਗਾ ਚੰਗਾ, ਜਾਣ ਦੇ ਗੱਲ, ਹੁਣ ਘਰ ਦੀ ਦੇ ਪਿੱਛੇ ਲੱਗ ਗਿਆ, ਜਿੱਦਾਂ ਕਹਿੰਦੀ ਓਦਾਂ ਕਰੀ ਜਾਂਦਾ, ਆਣ ਕੇ ਮੇਰੇ ਦੁਆਲੇ ਹੋ ਗਿਆ ਵਾ।
ਹੋਣਾ ਨਹੀਂ ਹੋਰ, ਬਹਿ ਜਾ ਹੁਣ ਹੱਥ ਤੇ ਹੱਥ ਰੱਖ ਕੇ।
ਚੱਲ ਕੋਈ ਗੱਲ ਨਹੀਂ।
ਆਹ ਵੇਖ ਲਾ ਗੱਲ, ਛੱਜ ਨਾ ਬੋਲੇ ਤੇ ਛਾਨਣੀ ਕਿਉਂ ਬੋਲੇ? ਉਹਨੇ ਜਾ ਕੇ ਕੰਨ ਭਰਤੇ ਆ, ਮੰਮੀ ਨੇ ਮੇਰੇ ਕੋਲ ਫੋਨ ਲਵਾਇਆ ਵਾ ਤੇ ਉਹ ਉਸੇ ਵੇਲੇ ਭੁੜਕਦਾ ਮੇਰੇ ਵੱਲ ਆ ਗਿਆ ਵਾ। ਨਖੱਤਿਆ, ਤੈਨੂੰ ਇੰਨੀ ਸਮਝ ਨਹੀਂ ਗਈ, ਜਿਹੜਾ ਪੈਸਾ ਧੇਲਾ ਵਾ, ਪੈਲੀ ਬੰਨਾ ਵਾ, ਮੈਂ ਤੇਰਾ ਕਰਕੇ ਸਾਰੇ ਪਾਪੜ ਵੇਲਦੀ ਫਿਰਨ ਡਈ ਆ। ਜੇ ਨਹੀਂ ਤੈਨੂੰ ਰਾਸ ਆਉਂਦਾ ਨਾ ਇਹ ਕੰਮ ਤੇ ਦਫਾ ਹੋ ਜਾ ਕੇ, ਦੋਵਾਂ ਕਿੱਲਿਆਂ ਤੇ ਕਰੋ ਗੁਜ਼ਾਰਾ। ਦੋ ਵੀ ਤੈਨੂੰ ਕਾਹਦੇ ਆਉਣੇ ਆ, ਸਾਡਾ ਵੀ ਹਿੱਸਾ ਵਿੱਚ ਬਣਦਾ ਵਾ। ਤੁਰਿਆ ਫਿਰ ਭੰਗ ਵਿੱਚ ਏਦਾਂ ਹੀ। ਅੱਜ ਜ਼ਬਾਨ ਜਿਹੜੀ ਆ ਨਾ ਸਾਰੇ ਕੰਮ ਕਰਾਉਂਦੀ ਹੁੰਦੀ ਆ।